ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ। ਭਤੀਜਾ ਮੇਰਾ ਭੂਆ ਕਹਿ ਕੇ ਮੱਥਾ ਟੇਕਦਾ, ਭਤੀਜਾ ਮੇਰਾ ਭੂਆ ਕਹਿ ਕੇ ਮੱਥਾ ਟੇਕਦਾ। ਮੁਟਿਆਰੇ ਲੰਮੀ ਬਾਂਹ ਕਰਕੇ ਤੇਰਾ ਦੇ ਦੇ, ਮੁਟਿਆਰੇ ਲੰਮੀ ਬਾਂਹ ਕਰਕੇ ਤੇਰਾ ਦੇ ਦੇ, ਮੁਟਿਆਰੇ ਲੰਮੀ ਬਾਂਹ।
ਕੋਈ ਸਮਾਂ ਸੀ ਜਦੋਂ ਸਿਰਫ ਲੜਕਾ ਜੰਮਣ ਦੀ ਖੁਸ਼ੀ 'ਚ ਲੋਹੜੀ ਮਨਾਈ ਜਾਂਦੀ ਸੀ, ਪਰ ਸਮੇਂ ਦੇ ਬਦਲਾਅ ਦੇ ਨਾਲ ਮੁੰਡੇ ਕੁੜੀ ਵਿਚਕਾਰ ਅੰਤਰ ਮਿਟਦਾ ਜਾ ਰਿਹਾ ਹੈ। Australia ਵਿੱਚ ਡਾਕਟਰ ਰਜਿੰਦਰ ਸਿੰਘ ਦੇ ਪਰਿਵਾਰ ਨੇ ਆਪਣੀ ਧੀ ਅਰਜੋਈ ਦੀ ਲੋਹੜੀ ਦੀ ਖੁਸ਼ੀ ਮਨਾ ਕੇ ਇਸ ਪਿਰਤ ਨੂੰ ਅੱਗੇ ਤੋਰਿਆ ਹੈ। ਇਸ ਪਰਿਵਾਰ ਵੱਲੋਂ ਧੀ ਦੀ ਲੋਹੜੀ ਮਨਾਉਂਦਿਆਂ ਲੱਡੂ ਵੰਡ ਕੇ, ਗਿੱਧੇ ਪਾ ਕੇ ਆਪਣੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਗਈਆਂ। ਇਸ ਮੌਕੇ ਤੇ ਰਜਿੰਦਰ ਸਿੰਘ ਦਾ ਕਹਿਣਾ ਹੈ ਕਿ ਅੱਜ ਮੁੰਡੇ ਕੁੜੀ ਵਿਚਲੇ ਫਰਕ ਨੂੰ ਖਤਮ ਕਰਨਾ ਚਾਹੀਦਾ ਹੈ, ਕਿਉਂਕਿ ਧੀਆਂ ਕਿਸੇ ਤੋਂ ਘੱਟ ਨਹੀਂ।
ਮੇਰਾ ਨਾਮ ਰਜਿੰਦਰ ਸਿੰਘ ਤੇ ਇਹ ਮੇਰੀ ਵਾਈਫ ਪ੍ਰਭਪ੍ਰੀਤ ਕੌਰ। ਅਸੀਂ ਦੋਨੋਂ ਜਾਣੇ Australia ਤੋਂ ਆਏ ਹਾਂ। ਅਸੀਂ ਇਸ ਵਾਰੀ ਸਪੈਸ਼ਲ ਆਪਣੀ ਬੇਟੀ ਦੀ ਲੋਹੜੀ ਮਨਾਉਣ ਆਏ ਹਾਂ ਤੇ ਅਸੀਂ ਸਭ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਮੁੰਡੇ ਕੁੜੀ 'ਚ ਕੋਈ ਫਰਕ ਨਹੀਂ ਹੁੰਦਾ ਤੇ ਸਾਰੇ ਜੀ ਸੇਮ ਹੁੰਦੇ ਆ। ਅਸੀਂ ਇਸ ਲਈ ਸਪੈਸ਼ਲ ਆਏ ਹਾਂ ਤਾਂ ਕਿ ਅਸੀਂ ਆਪਣੀ ਬੱਚੀ ਦੀ ਲੋਹੜੀ ਮਨਾ ਸਕੀਏ। ਸਾਡੇ ਲਈ ਸਾਡਾ ਜਵਾਕ ਸਾਡਾ ਮੁੰਡਾ ਹੀ ਆ ਤੇ ਇਹ ਦੱਸਣਾ ਚਾਹੁੰਦੇ ਹਾਂ ਕਿ ਜੋ ਇਹ ਫਰਕ ਹੈ, ਇਹ ਈਵਨ ਦੋ ਕਿ ਹੁਣ ਇਹ ਘਟ ਗਿਆ ਹੈ, ਪਰ ਫਿਰ ਵੀ ਜਿਵੇਂ Australia ਵਿੱਚ ਇਹ ਚੀਜ਼ ਦਾ ਕੋਈ ਫਰਕ ਨਹੀਂ ਹੈ, ਕਿਸੇ ਨੂੰ ਕੋਈ ਨਹੀਂ ਪੈਂਦਾ ਫਰਕ ਕਿ ਉਹਨਾਂ ਦੇ ਬੇਟਾ ਹੈ ਜਾਂ ਬੇਟੀ ਹੈ। ਇਹ I hope ਕਿ ਇਹ ਫਰਕ ਇੱਥੇ ਵੀ ਮਿਟ ਜਾਏਗਾ ਤੇ ਸਾਰੇ ਜਾਣੇ ਇਹ ਇੱਕ ਵਧੀਆ ਤਿਉਹਾਰ ਨੂੰ ਚਾਹੇ ਬੇਟਾ ਚਾਹੇ ਬੇਟੀ ਉਵੇਂ ਹੀ ਮਨਾਉਣਗੇ ਜਿਵੇਂ ਇੱਕ ਮੁੰਡੇ ਦੀ ਮਨਾਈ ਜਾਂਦੀ ਹੈ। ਤੇ I hope ਸਾਡਾ ਇਹ ਹੰਭਲਾ ਲੋਕਾਂ ਨੂੰ ਅੱਗੇ ਉਤਸ਼ਾਹ ਦਊ ਕਿ ਉਹ ਵੀ ਆਪਣੇ ਬੇਟੀਆਂ ਦੀਆਂ ਲੋਹੜੀਆਂ ਇੱਦਾਂ ਹੀ ਮਨਾਉਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।